एक बच्चा मर गया, लेकिन इन लोगों को कोई फर्क नहीं पड़ा।
ਹੁਣ ਜੇ ਸਾਡੀ ਟੂਟੀਆਂ 'ਚ ਪਾਣੀ ਨਹੀਂ ਆ ਰਿਹਾ, ਜੇ ਸੜਕਾਂ ਟੁੱਟੀਆਂ ਪਈਆਂ ਨੇ, ਤੁਸੀਂ ਸੈਨੇਟ ਇਲੈਕਸ਼ਨ ਨਹੀਂ ਕਰਾ ਰਹੇ, ਤੁਸੀਂ ਡੈਮੋਕ੍ਰੈਟਿਕ ਸਟਰਕਚਰ ਖਤਮ ਕਰ ਰਹੇ ਹੋ।
ਇਹ ਪੂਰਾ ਦਾ ਪੂਰਾ ਸਮੈਸਟਰ ਸਾਡਾ ਖਰਾਬ ਕੀਤਾ ਗਿਆ ਹੈ ਇਸ ਐਫੀਡੇਵਿਟ ਨਾਲ।
ਕਹਿੰਦੇ ਜੇ ਤੁਸੀਂ ਇਹਨਾਂ ਦਾ ਐਫੀਡੇਵਿਟ ਵਾਪਸ ਲੈ ਲੈਣੇ, ਸੈਨੇਟ ਕੰਨੀ ਨੂੰ ਹੋ ਲੈਣਗੇ।
अपनी पढ़ाई की तैयारियों को छोड़कर सड़कों पे बैठे हैं।
ਸੈਂਟਰ ਗਵਰਨਮੈਂਟ ਨੇ ਇੱਕ ਡਿਸੀਜਨ ਦਿੱਤਾ ਕਿ ਅਸੀਂ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਜਿਹੜੀ ਇਲੈਕਟਡ ਹੈਗੀ ਆ, ਉਹਨੂੰ ਪੂਰਨ ਤੌਰ ਤੇ ਖਤਮ ਕਰ ਦਿੰਦੇ।
ਜੋ ਗੱਲ ਹੋਈ ਹੈ ਸਾਡੇ ਵਿੱਚ, ਉਹਦੇ ਤੇ ਨਹੀਂ ਆਉਂਦੇ, ਲਿਖ ਕੇ ਨਹੀਂ ਦਿੰਦੇ, ਤਦ ਤੱਕ ਅਸੀਂ ਆਪਣਾ ਧਰਨਾ ਖਤਮ ਨਹੀਂ ਕਰਾਂਗੇ, ਹੰਗਰ ਸਟ੍ਰਾਈਕ ਖਤਮ ਨਹੀਂ ਕਰਾਂਗੇ।
ਇਸ ਕਰਕੇ ਇਹਨਾਂ ਨੂੰ ਐਫੀਡੇਵਿਟ 'ਚ ਲਟਕਾਈ ਰੱਖੋ, ਸੈਨੇਟ ਵਾਲਾ ਨਹੀਂ ਇਹਨਾਂ ਨੂੰ ਕਹਿੰਦੇ ਕਰਨਾ।
एफिडेविट के अंदर आप लोगों के फंडामेंटल राइट्स को कर्टेल किया जाता है।
ਉਸ ਦੇ ਵਿਰੋਧ ਦੇ ਵਿੱਚ ਇਹ ਸਾਰਾ ਪੰਜਾਬ ਖੜਾ ਹੈ, ਕਿਉਂਕਿ ਇਹ ਇੱਕ ਤਰ੍ਹਾਂ ਦਾ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਲੜਾਈ ਨਹੀਂ, 211 200 ਦੇ ਕਾਲਜ ਨੇ ਕਰੀਬ ਕਾਲਜ ਪੰਜਾਬ ਯੂਨੀਵਰਸਿਟੀ ਦੇ ਅੰਡਰ ਆਉਂਦੇ ਨੇ, ਠੀਕ ਹੈ।
ਨਿਊ ਸਟੂਡੈਂਟਸ ਯੂਨੀਵਰਸਿਟੀ ਵਿੱਚ ਆਇਆ, ਉਹਨਾਂ ਨੂੰ ਵੀ ਇੰਨਾ ਡਰ ਤੇ ਇੰਨਾ ਪ੍ਰੈਸ਼ਰਾਈਜ਼ ਕਰਕੇ ਯੂਨੀਵਰਸਿਟੀ ਐਫੀਡੇਵਿਟ ਲੈ ਰਹੀ ਆ।
ਸਤਿ ਸ਼੍ਰੀ ਅਕਾਲ ਜੀ, Punjab Today ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਗੁਰਸੇਵਕ ਤੇ ਅਸੀਂ ਖੜੇ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ, ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਈ ਮੁੱਦੇ ਚੱਲ ਰਹੇ ਨੇ। ਸਭ ਤੋਂ ਪਹਿਲਾਂ ਤਾਂ ਜਿਹੜਾ ਐਫੀਡੇਵਿਟ ਭਰਵਾਇਆ ਜਾ ਰਿਹਾ ਸੀਗਾ, ਉਹਦੇ ਬਾਰੇ ਚਰਚਾ ਕਰਾਂਗੇ। ਦੂਜਾ ਜਿਹੜਾ ਹੁਣ ਕਰੰਟਲੀ ਸੈਨੇਟ ਦਾ ਇਸ਼ੂ ਬਹੁਤ ਵੱਡਾ ਮੁੱਦਾ ਖੜਾ ਹੋਇਆ। ਸਾਡੇ ਨਾਲ ਇੱਥੇ ਅਵਤਾਰ ਸਿੰਘ ਨੇ। ਅਵਤਾਰ ਜੀ ਟੋਕੂ ਪਾਰਟੀ ਤੋਂ ਵੀ ਬਿਲੋਂਗ ਕਰਦੇ ਨੇ ਐਂਡ ਸ਼੍ਰੋਮਣੀ ਅਕਾਲੀ ਦਲ ਯੂਥ ਨਾਲ ਵੀ ਕਨੈਕਟਡ ਨੇ, ਤੇ ਭਾਈ ਸਾਹਿਬ ਨਾਲ ਗੱਲ ਕਰਾਂਗੇ, ਪੁੱਛਾਂਗੇ ਦੋਨੋਂ ਮੁੱਦਿਆਂ ਬਾਰੇ ਐਂਡ ਉਸ ਤੋਂ ਇਲਾਵਾ ਜੋ ਬੱਚਿਆਂ ਦੇ ਹੋਰ ਮੁੱਦੇ ਨੇ, ਉਹਨਾਂ ਉੱਤੇ ਵੀ ਚਰਚਾ ਕਰਾਂਗੇ। ਕੀ ਹਾਲ ਹੈ ਜੀ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ। ਅਵਤਾਰ, ਸਭ ਤੋਂ ਪਹਿਲਾਂ ਤਾਂ ਨਾ ਤੁਸੀਂ ਚਾਨਣਾ ਪਾਓ ਜੋ ਕਰੰਟ ਇਸ਼ੂ ਹੈ। ਪਹਿਲਾਂ ਤਾਂ ਐਫੀਡੇਵਿਟ ਵਾਲੀ ਗੱਲ ਕਰਦੇ, ਐਫੀਡੇਵਿਟ।
ਐਫੀਡੇਵਿਟ ਕੀ, ਪਿਛਲੀ ਵਾਰ ਨਾ ਇੱਕ ਸੈਨੇਟ ਦਾ ਧਰਨਾ ਲੱਗਿਆ, ਉਦੋਂ ਇਹਨਾਂ ਨੇ ਮਤਲਬ 12-13 ਬੱਚਿਆਂ ਤੇ FIR ਕੀਤੀ, ਜਿਹਦੇ ਵਿੱਚ ਮੇਰਾ ਨਾਮ ਵੀ ਹੈ। ਤੇ ਉਹ ਜਦੋਂ FIR ਖਤਮ ਕਰਨ ਦਾ ਵੇਲਾ ਆਇਆ, ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ 4-5 ਵਾਰ ਕਿ ਤੁਸੀਂ ਧਰਨਾ ਚੱਕ ਲਓ, ਇਹਨਾਂ ਅਸੀਂ ਤੁਹਾਡੀ FIR ਰੱਦ ਕਰ ਦਾਂਗੇ, ਸੈਨੇਟ ਇਲੈਕਸ਼ਨ ਕਰਵਾ ਦਾਂਗੇ। ਉਹ 100 ਦਿਨ ਧਰਨਾ ਚੱਲਿਆ ਤੇ 100 ਦਿਨ ਧਰਨਾ ਚਲਾਉਣਾ ਬਹੁਤ ਵੱਡੀ ਗੱਲ ਹੈ। ਤੇ ਉਸ ਤੋਂ ਬਾਅਦ ਸਾਡੇ ਕੋਲ ਇਹ ਇੱਕ ਐਫੀਡੇਵਿਟ ਲੈ ਕੇ ਆਏ ਕਿ ਤੁਸੀਂ ਅੱਜ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਧਰਨਾ ਨਹੀਂ ਲਾਉਂਗੇ, ਜੇ ਧਰਨਾ ਲਾਉਂਗੇ ਤਾਂ ਪੁੱਛ ਕੇ ਲਾਉਂਗੇ, ਤੁਸੀਂ ਇਹ ਸੜਕ ਜਾਣਾ, ਇਹ ਨਹੀਂ ਜਾਣਾ, ਠੀਕ ਹੈ, ਤੁਹਾਡੀ ਡਿਮਾਂਡ ਜੈਨੂਇਨ ਹੋਣੀ ਚਾਹੀਦੀ ਹੈ, ਤੁਹਾਡੀ ਆਵਾਜ਼ ਇੰਨੀ ਉੱਚੀ ਹੋਣੀ ਚਾਹੀਦੀ ਹੈ, ਇੰਨੀ ਘੱਟ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਬੇਕਾਰ ਜਿਹੀਆਂ ਡਿਮਾਂਡਾਂ ਹੈ ਨਾ, ਜਿਹੜੀਆਂ ਡੈਮੋਕ੍ਰੈਟਿਕ ਸਟਰਕਚਰ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਉਹ ਪਹਿਲਾਂ ਇਹਨਾਂ ਨੇ 12 ਬੱਚਿਆਂ ਤੋਂ ਭਰਵਾਇਆ, 12 ਬੱਚਿਆਂ ਨੇ ਜਵਾਬ ਦਿੱਤਾ ਕਿ ਅਸੀਂ ਇਹ ਨਹੀਂ ਭਰਾਂਗੇ, ਤੁਸੀਂ ਭਾਵੇਂ FIR ਨਾ ਰੱਦ ਕਰੋ। ਉਸ ਤੋਂ ਬਾਅਦ ਉਹੀ ਸੇਮ ਜਿਹੜਾ ਐਫੀਡੇਵਿਟ ਆ, ਇਹ ਸਾਰੀ ਯੂਨੀਵਰਸਿਟੀ ਵਾਸਤੇ ਲਾਗੂ ਕਰ ਦਿੰਦੇ ਨੇ। ਤੇ ਜਿਹਦੇ ਉੱਤੇ ਬਹੁਤ ਲੰਬਾ ਸਮਾਂ ਜਵਾਕ ਲੜਦੇ ਨੇ, ਸੰਘਰਸ਼ ਕਰਦੇ ਨੇ। ਤੇ ਉਸ ਤੋਂ ਬਾਅਦ ਹੁਣ ਇਸ ਮੁੱਦੇ ਨੂੰ ਪੋਲੀਟੀਕਲ ਸਾਇੰਸ ਦੇ ਜਵਾਕਾਂ ਨੇ ਇਕੱਠੇ ਹੋ ਕੇ ਤੇ ਹੋਰ ਸਾਰੀ ਯੂਨੀਵਰਸਿਟੀ ਦੀ ਪਾਰਟੀਆਂ ਨੇ ਇਕੱਠੇ ਹੋ ਕੇ ਇਹਨਾਂ ਪਿਛਲੇ 6-7 ਦਿਨਾਂ ਤੋਂ ਧਰਨਾ ਚੱਲ ਰਿਹਾ ਹੈ। ਉੱਥੇ ਇੱਕ ਵਿਦਿਆਰਥੀ ਹੈ ਨਾ ਯੂਨੀਵਰਸਿਟੀ ਦਾ ਭੁੱਖ ਹੜਤਾਲ ਤੇ ਵੀ ਬੈਠਾ ਹੈ, ਤਾਂ ਫਿਰ ਇਹ ਕੋਰਟ ਦੇ ਵਿੱਚ ਵੀ ਇਹ ਕੇਸ ਚੱਲ ਰਿਹਾ ਹੈ, ਹੈ ਨਾ? ਤਾਂ ਤੁਸੀਂ ਦੇਖੋ ਵੀ ਧਰਨਾ ਲਾਉਣ ਤੋਂ ਪਹਿਲਾਂ ਕੌਣ ਪੁੱਛਦਾ ਹੁੰਦਾ ਵੀ ਮੈਂ ਤੇਰੇ ਖਿਲਾਫ ਧਰਨਾ ਲਾਵਾਂ ਜਾਂ ਨਾ ਲਾਵਾਂ, ਹੈ ਨਾ? ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿ ਰਹੇ ਹਾਂ ਤੇ ਇਹ ਕੌਣ ਤੈਅ ਕਰੂਗਾ ਵੀ ਧਰਨੇ 'ਚ ਇੰਨੀ ਕੁ ਆਵਾਜ਼ ਜੈਨੂਅਨ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ? ਇਹ ਕੌਣ ਤੈਅ ਕਰੂਗਾ ਵੀ ਡਿਮਾਂਡ ਜੈਨੂਅਨ ਹੈ ਜਾਂ ਨਹੀਂ ਜੈਨੂਅਨ ਹੈ? ਹੁਣ ਜੇ ਸਾਡੀ ਟੂਟੀਆਂ 'ਚ ਪਾਣੀ ਨਹੀਂ ਆ ਰਿਹਾ, ਜੇ ਸੜਕਾਂ ਟੁੱਟੀਆਂ ਪਈਆਂ ਨੇ, ਤੁਸੀਂ ਸੈਨੇਟ ਇਲੈਕਸ਼ਨ ਨਹੀਂ ਕਰਾ ਰਹੇ, ਤੁਸੀਂ ਡੈਮੋਕ੍ਰੈਟਿਕ ਸਟਰਕਚਰ ਖਤਮ ਕਰ ਰਹੇ ਹੋ, ਜੈਨੂਅਨ ਹੀ ਹੈ ਜੀ। ਜੇ ਅਸੀਂ ਧਰਨੇ ਤੇ ਆ ਕੇ ਬੈਠੇ ਹਾਂ, ਸਾਨੂੰ ਮਜਬੂਰ ਹੋਣਾ ਪਿਆ ਰਾਤਾਂ ਦੀ ਨੀਂਦ ਧਰਨੇ ਤੇ ਕੱਟਣ ਵਾਸਤੇ, ਤਾਂ ਜੈਨੂਅਨ ਡਿਮਾਂਡ ਹੋਊਗੀ। ਅਸੀਂ ਕੋਈ ਵਿਹਲੇ ਤਾਂ ਹੈ ਨਹੀਂ ਵਿਦਿਆਰਥੀ ਜਿਹੜੇ ਆ ਕੇ ਇੱਥੇ ਬੈਠ ਜਾਣਗੇ। ਤਾਂ ਫਿਰ ਟੋਟਲੀ ਅਨਡੈਮੋਕ੍ਰੈਟਿਕ, ਪਤਾ ਨਹੀਂ ਇਹਨਾਂ ਦੇ ਸਲਾਹਕਾਰ ਕੌਣ ਨੇ, ਹੈ ਨਾ, ਜਿਹੜੇ ਇਹੋ ਜਿਹੇ ਐਫੀਡੇਵਿਟ ਦੀਆਂ ਸਲਾਹਾਂ ਦੇ ਰਹੇ ਨੇ, ਯੂਨੀਵਰਸਿਟੀ ਨੂੰ ਇੱਕ ਗੁਲਾਮ ਬਣਾਉਣ ਵੱਲ ਤੁਰੇ ਪਏ ਨੇ।
ਠੀਕ ਹੈ। ਨਾਲ ਨਾਲ ਜੇ ਦੇਖਿਆ ਜਾਵੇ ਤਾਂ ਜੋ ਇਨਫਰਾਸਟ੍ਰਕਚਰ ਹੈ ਪੰਜਾਬ ਯੂਨੀਵਰਸਿਟੀ ਦਾ, ਖਾਸ ਕਰਕੇ ਹੋਸਟਲਸ the and ਕਾਫੀ ਜੋ ਪੁਰਾਣੇ ਡਿਪਾਰਟਮੈਂਟ ਬਣੇ ਹੋਏ ਆ, ਉਹਨਾਂ ਦੇ ਵੀ ਬਹੁਤ ਮਾਲੀ ਹਾਲਤ ਖਰਾਬ ਹੀ ਹੈ, ਕੋਈ ਇਹ ਬਹੁਤ ਚੰਗੀ ਨਹੀਂ ਹੈ। ਯਾਨੀ ਨਾ ਸਫਾਈਆਂ ਹੋ ਰਹੀਆਂ, ਬੈਂਚ ਟੁੱਟੇ ਪਏ ਨੇ, ਹੋਸਟਲ ਦੇ ਕਮਰੇ ਦੇਖੇ ਜਾਣ ਤਾਂ ਦੀਵਾਰਾਂ ਪਾਣੀ ਚੋ ਰਿਹਾ, ਕੁਝ ਹੋਰ ਹੋ ਰਿਹਾ, ਪਿੱਪਲ ਲੱਗੇ ਪਏ ਆ ਥਾਂ ਥਾਂ ਤੇ। ਤੇ ਹੁਣ ਜੇ ਇਹ ਮੁੱਦਿਆਂ ਦੇ ਉੱਤੇ ਸਟੂਡੈਂਟ ਵਿਰੋਧ ਕਰਦੇ ਆ ਤਾਂ ਉਹ 'ਚ ਤੁਹਾਨੂੰ ਕੀ ਹਰਜ? ਹੁਣ ਨਾਲ ਨਾਲ ਹੁਣ ਆਪਾਂ ਦੂਜੇ ਮੁੱਦੇ ਤੇ ਵੀ ਗੱਲ ਕਰ ਲਈਏ। ਦੂਜਾ ਮੁੱਦਾ ਹੈਗਾ ਆਪਣਾ ਸੈਨੇਟ।
ਸੈਨੇਟ ਜੀ, ਇਹ ਇੰਡੀਆ ਦੀ ਇਕਲੌਤੀ ਯੂਨੀਵਰਸਿਟੀ ਹੈ ਜਿਹਦਾ ਇੰਨਾ ਸੋਹਣਾ ਸਟਰਕਚਰ ਹੈ ਕਿ ਇੱਥੇ ਜਿਹੜੇ ਇਹਨੂੰ ਚਲਾਉਣ ਵਾਲੇ ਲੋਕ ਨੇ ਜਾਂ ਫਿਰ ਇਹਦੀ ਸੈਨੇਟ ਸਿੰਡੀਕੇਟ ਹੈ, ਇਹ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀਆਂ ਤੋਂ ਚੁਣ ਕੇ ਆਉਂਦੀ ਸੀ। ਇਹਦੇ ਵਿੱਚ 15 ਮੈਂਬਰ ਗ੍ਰੈਜੂਏਟ ਕੌਂਸਲ ਦੇ ਹੁੰਦੇ ਸੀਗੇ, ਪ੍ਰਿੰਸੀਪਲ ਹੁੰਦੇ ਸੀ, ਟੈਕਨੀਕਲ ਐਜੂਕੇਸ਼ਨ ਦੇ ਹੁੰਦੇ ਸੀ, ਪ੍ਰੋਫੈਸਰ ਹੁੰਦੇ ਸੀ। 91 ਮੈਂਬਰੀ ਸੈਨੇਟ ਹੁੰਦੀ ਸੀ। ਤੇ ਪਿਛਲੀ 31 ਅਕਤੂਬਰ ਨੂੰ ਸੈਨੇਟ ਦੀ ਮਿਆਦ ਖਤਮ ਹੋ ਗਈ ਤੇ ਇਸ ਵਾਰ 31 ਅਕਤੂਬਰ ਨੂੰ ਸੈਂਟਰ ਗਵਰਨਮੈਂਟ ਨੇ ਇੱਕ ਡਿਸੀਜਨ ਦਿੱਤਾ ਕਿ ਅਸੀਂ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਜਿਹੜੀ ਇਲੈਕਟਡ ਹੈਗੀ ਆ ਉਹਨੂੰ ਪੂਰਨ ਤੌਰ ਤੇ ਖਤਮ ਕਰ ਦਿੱਤਾ, ਜੋ ਕਿ ਟੋਟਲੀ ਅਨਡੈਮੋਕ੍ਰੈਟਿਕ ਹੈ। ਸੈਂਟਰ ਗਵਰਨਮੈਂਟ ਕੋਲ ਕੋਈ ਇਹੋ ਜਿਹਾ ਰਾਈਟ ਨਹੀਂ ਹੈਗਾ ਕਿ ਉਹ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਖਤਮ ਕਰ ਸਕੇ, ਕਿਉਂਕਿ ਪੰਜਾਬ ਸਰਕਾਰ ਦਾ ਤੇ ਪੰਜਾਬ ਦੇ ਲੋਕਾਂ ਦਾ ਪੰਜਾਬ ਯੂਨੀਵਰਸਿਟੀ ਵਿੱਚ 40% ਸ਼ੇਅਰ ਹੈ। ਤੇ ਉਸ ਤੋਂ ਪਹਿਲਾਂ ਕਿ ਇਹ ਜਿਹੜੀ ਯੂਨੀਵਰਸਿਟੀ ਬਣੀ ਸੀ, ਇਹ 1947 ਦੇ ਸਟੇਟ ਐਕਟ ਦੇ ਅੰਡਰ ਬਣੀ ਸੀ। ਠੀਕ ਹੈ। ਜਿਹੜੀ ਯੂਨੀਵਰਸਿਟੀ ਬਣੀ ਹੀ ਸਟੇਟ ਐਕਟ ਦੇ ਅੰਡਰ ਹੈ, ਉਹ ਯੂਨੀਵਰਸਿਟੀ ਦੇ ਕਿਸੇ ਬੇਸਿਕ ਸਟਰਕਚਰ ਦੇ ਵਿੱਚ, ਉਹ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਦੇ ਵਿੱਚ ਬਿਨਾਂ ਸਟੇਟ ਸਰਕਾਰ ਦੀ ਸਹਿਮਤੀ ਤੋਂ, ਬਿਨਾਂ ਜਿਹੜੇ ਸਟੇਕ ਹੋਲਡਰ ਹੈਗੇ ਨੇ ਯੂਨੀਵਰਸਿਟੀ ਦੇ ਉਹਨਾਂ ਦੀ ਸਹਿਮਤੀ ਤੋਂ ਉਹਦੀ ਗਵਰਨਿੰਗ ਬਾਡੀ 'ਚ ਹੀ ਬਦਲਾਵ ਕਰ ਦੇਣਾ, ਇਹ ਵੀ ਟੋਟਲੀ ਅਨਡੈਮੋਕ੍ਰੈਟਿਕ ਹੈ, ਕਿਉਂਕਿ ਪੰਜਾਬ ਦਾ 40% ਸ਼ੇਅਰ ਹੈ, 40% ਮਲਕੀਅਤ ਹੈ ਪੰਜਾਬ ਦੀ। ਤੁਸੀਂ ਇਹਦੇ ਮਾਲਕਾਂ ਨੂੰ ਬਿਨਾਂ ਪੁੱਛੇ ਇਹਨਾਂ ਦੀ ਗਵਰਨੈਂਸ ਬੋਡੀ ਨੂੰ ਕਿਵੇਂ ਚੇਂਜ ਕਰ ਸਕਦੇ ਹੋ? ਉਸ ਦੇ ਵਿਰੋਧ ਦੇ ਵਿੱਚ ਇਹ ਸਾਰਾ ਪੰਜਾਬ ਖੜਾ ਹੈ, ਕਿਉਂਕਿ ਇਹ ਇੱਕ ਤਰ੍ਹਾਂ ਦਾ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਲੜਾਈ ਨਹੀਂ, 211 200 ਦੇ ਕਾਲਜ ਹੈ ਨਾ ਕਰੀਬ ਕਾਲਜ ਪੰਜਾਬ ਯੂਨੀਵਰਸਿਟੀ ਦੇ ਅੰਡਰ ਆਉਂਦੇ ਨੇ। ਠੀਕ ਹੈ, ਜੇ ਇਹ ਯੂਨੀਵਰਸਿਟੀ ਹੀ ਸੈਂਟਰਲਾਈਜ਼ ਹੋ ਗਈ, ਇਸ ਯੂਨੀਵਰਸਿਟੀ ਦੀ ਗਵਰਨੈਂਸ ਹੀ ਸੈਂਟਰ ਦੇ ਕੋਲ ਚਲੀ ਗਈ, ਤਾਂ ਡਾਇਰੈਕਟਲੀ ਪੰਜਾਬ ਦੇ 200 ਤੋਂ ਵੱਧ ਕਾਲਜਾਂ ਦੀ ਗਵਰਨੈਂਸ ਸੈਂਟਰ ਦੇ ਅੰਦਰ ਚਲੀ ਜਾਊਗੀ।
ਤਾਂ ਇਹ ਸਾਰਾ ਇਸ਼ੂ ਹੈਗਾ ਕਿਉਂਕਿ ਪੰਜਾਬ ਦੇ ਸਾਰੇ ਲੀਡਰ ਹੈ ਨਾ, ਜਿਵੇਂ ਕਿ ਮੈਂ ਢੀਂਡਸਾ ਸਾਹਿਬ ਨਾਲ ਤਾਲੁਕਾਤ ਰੱਖਦਾ ਹਾਂ, ਤਾਂ ਉਹ ਜਿਹੜਾ ਅਕਾਲੀ ਦਲ ਉਹਨੂੰ ਸੰਕੇਤ ਹੈਗਾ ਹੈ ਜਾਂ ਅਕਾਲੀ ਦਲ ਬਾਦਲ ਹੈਗਾ ਹੈ ਜਾਂ ਕਾਂਗਰਸ ਹੈਗੀ ਹੈ ਤੇ ਆਮ ਆਦਮੀ ਪਾਰਟੀ, ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠਾ ਹੋ ਕੇ ਇਸ ਲੜਾਈ ਨੂੰ ਲੜਨਗੀਆਂ। ਤੇ ਕਿਉਂਕਿ ਇਹ ਬਹੁਤ ਕੋਈ ਛੋਟਾ ਇਸ਼ੂ ਨਹੀਂ ਹੈਗਾ, ਬਹੁਤ ਸੈਂਸਿਟਿਵ ਤੇ ਬਹੁਤ ਵੱਡਾ ਇਸ਼ੂ ਹੈ ਪੰਜਾਬ ਵਾਸਤੇ, ਪੰਜਾਬ ਯੂਨੀਵਰਸਿਟੀ ਬਹੁਤ ਜ਼ਰੂਰੀ ਹੈ।
ਤੇ ਇਹਦੇ ਵਿੱਚ ਜੋ ਹੁਣ ਕਰੰਟਲੀ ਤੁਸੀਂ ਪੋਲੀਟੀਕਲ ਪਾਰਟੀਆਂ ਦੇ ਨਾਮ ਲਿੱਤੇ, ਤੁਸੀਂ ਦੋ ਪੋਲੀਟੀਕਲ ਪਾਰਟੀਆਂ ਦੇ ਨਾਮ ਨਹੀਂ ਲਿੱਤੇ, ਇੱਕ ਸੀਗਾ ਕਾਂਗਰਸ ਤੇ ਦੂਜੀ ਹੈਗੀ ਆ ਆਪਣੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ 'ਚ bhagwant maan ਦਾ ਸੀਐਮ ਸਾਹਿਬ ਦਾ ਨਾਮ ਲਿੱਤਾ, ਤੇ ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹਦੇ ਉੱਤੇ bhagwant maan ਤੇ ਉਹਨਾਂ ਦੀ ਸਰਕਾਰ, ਉਹਨਾਂ ਦੀ ਨਾਕਾਮੀਅਤ ਵੀ ਨਜ਼ਰ ਆਉਂਦੀ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਉਹ ਆਪਦੇ ਵੱਲੋਂ ਜੋ ਐਫਰਟ ਹੈਗੇ ਆ ਉਹ ਪੂਰੇ ਕਰ ਰਹੇ ਨੇ?
ਦੇਖੋ ਜੀ, ਕਿਉਂਕਿ ਚੱਕਰ ਇਹ ਹੈ ਕਿ ਹੁਣ ਜਿਹੜਾ ਇਹ ਟਾਈਮ ਹੈ ਨਾ, ਇਹ ਕਿਸੇ ਨੂੰ ਬਲੇਮ ਕਰੇ ਵੀ ਨਾ, ਇਕੱਠੇ ਹੋ ਕੇ ਲੜਨ ਦਾ ਹੈ ਤੇ ਆਪਣੀ ਯੂਨੀਵਰਸਿਟੀ ਬਚਾਉਣ ਦਾ ਹੈ। ਦੂਜੀ ਗੱਲ, ਹਾਂ, ਵਿਦਿਆਰਥੀਆਂ ਦੀ ਤੇ ਸਾਡੇ ਲੋਕਾਂ ਦੀ ਪੰਜਾਬ ਸਰਕਾਰ ਤੋਂ ਨਾਰਾਜ਼ਗੀ ਬਹੁਤ ਵੱਡੀ ਹੈ, ਕਿਉਂਕਿ ਪਿਛਲੀ 31 ਅਕਤੂਬਰ ਤੋਂ ਲੈ ਕੇ ਇਸ 31 ਅਕਤੂਬਰ ਤੱਕ ਬਿਨਾਂ ਸੈਨੇਟ ਤੋਂ, ਬਿਨਾਂ ਸਿੰਡੀਕੇਟ ਤੋਂ ਯੂਨੀਵਰਸਿਟੀ ਕੰਮ ਕਰਦੀ ਰਹੀ। ਇਹਨਾਂ ਸਰਕਾਰ ਨੇ ਕੁਝ ਨਹੀਂ ਕੀਤਾ ਹੈਗਾ। ਤੇ ਉਸ ਤੋਂ ਪਹਿਲਾਂ ਵੀ 100 ਦਿਨ ਵਿਦਿਆਰਥੀ ਧਰਨੇ ਤੇ ਬੈਠੇ ਰਹੇ। ਇਹਨਾਂ bhagwant maan ਸਾਹਿਬ ਨੇ ਯੂਨੀਵਰਸਿਟੀ ਆਉਣਾ ਸੀ, ਉਸ ਆਉਣ ਤੋਂ ਇੱਕ ਦਿਨ ਪਹਿਲਾਂ ਇੱਕ ਲੈਟਰ ਜ਼ਰੂਰ ਲਿਖੀ ਹੈ। ਉਸ ਤੋਂ ਬਿਨਾਂ ਕੋਈ ਮੇਜਰ ਸਟੈਪ ਜੋ ਸਰਕਾਰ ਨੂੰ ਲੈਣੇ ਚਾਹੀਦੇ ਸੀ, ਜੋ ਪਾਵਰ ਵਿੱਚ ਬੈਠੇ ਲੋਕਾਂ ਨੂੰ ਲੈਣੇ ਚਾਹੀਦੇ ਸੀ, ਉਹ ਨਹੀਂ ਲਿੱਤੇ। ਪਰ ਇੱਕ ਗੱਲ ਕਲੀਅਰ ਹੈ ਕਿ ਜਿਹੜੀ ਇਹ ਲੜਾਈ ਹੈ, ਇਹ ਇਕੱਠੇ ਹੋ ਕੇ ਲੜਨ ਦੀ ਜ਼ਰੂਰਤ ਹੈ। ਇਹਦੇ ਵਿੱਚ ਅਸੀਂ ਆਪਸੀ ਮਤਭੇਦ ਭੁਲਾ ਕੇ, ਆਪਣੀ ਪਾਰਟੀਆਂ ਭੁਲਾ ਕੇ, ਆਪਣੇ ਨਿਸ਼ਾਨ ਭੁਲਾ ਕੇ ਇੱਕੋ ਚੀਜ਼ ਚੇਤੇ ਰੱਖੀਏ ਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਹਾਂ ਤੇ ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੀ ਲੜਾਈ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਹੈ।
ਰਾਈਟ। ਅੱਛਾ, ਇੱਕ ਹੁਣ ਜੋ ਕਰੰਟ ਆਪਣੇ ਇਲੈਕਸ਼ਨਸ ਹੋਏ ਸੀਗੇ, ਉਸ ਇਲੈਕਸ਼ਨ ਦੇ ਵਿੱਚ ਜਿਹੜੀ ਪਾਰਟੀ ਜੇਤੂ ਹੋਈ ਇੱਥੇ PU ਦੇ ਵਿੱਚ, ਉਹ ABVP ਹੈ। ਤੇ ABVP ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹਦੀ ਤੁਹਾਡਾ ਪ੍ਰੈਜ਼ੀਡੈਂਟ ਬਣਿਆ, ਉਹ ਕਿਸ ਪਾਸੇ ਕੰਮ ਕਰ ਰਹੇ ਨੇ, ਕਿ ਉਹ ਸਟੂਡੈਂਟ ਤੇ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਸੈਂਟਰ ਉਹਦੇ ਹੱਕ 'ਚ ਹੀ ਕਰ ਰਹੇ ਨੇ, ਜਾਂ ਉਹ ਵੀ ਕਿਤੇ ਨਾ ਕਿਤੇ ਟੂਲ ਬਣ ਕੇ ਕੰਮ ਕਰ ਰਹੇ ਸੈਂਟਰ ਤੋਂ?
ਬਿਲਕੁਲ। ਦੇਖੋ ਜੀ, ਉਹ ਤਾਂ ਕਿਉਂਕਿ ਆਪਣੀ ਉਹਨਾਂ ਨੂੰ ਜਿਹੜੀ ਪਾਰਟੀ ਨੇ ਜਿਤਾ ਕੇ ਭੇਜਿਆ ਹੈ, ਉਹ ਤਾਂ ਉਸੇ ਨੂੰ ਰਿਪਰੈਜ਼ੈਂਟ ਕਰਨਗੇ। ਜੇ ਉਹ ਐਜ਼ ਹਿਊਮਨ ਬੀਇੰਗ ਚਾਹਣਗੇ ਵੀ ਕਿ ਮੈਂ ਯੂਨੀਵਰਸਿਟੀ ਦਾ ਸਾਥ ਦੇਵਾਂ, ਤਾਂ ਵੀ ਉਹ ਪਾਰਟੀ ਦੀ ਬਾਉਂਡਰੀਜ਼ ਦੇ ਵਿੱਚ ਰਹਿ ਕੇ ਨਹੀਂ ਕਰ ਸਕਦੇ। ਤਾਂ ABP ਨੂੰ ਤੇ ਹੈ ਨਾ ਆਪਾਂ ਇਸ ਮੋਰਚੇ ਤੋਂ ਬਾਹਰ ਕੱਢ ਕੇ ਹੀ ਚੱਲੀਏ, ਕਿਉਂਕਿ ਉਹਨਾਂ ਦੇ ਖਿਲਾਫ, ਉਹਨਾਂ ਦੀ ਜਿਹੜੀ ਪਾਰਟੀ ਆ ਉਹਦੇ ਖਿਲਾਫ ਤਾਂ ਅਸੀਂ ਲੜ ਰਹੇ ਹਾਂ, BJP ਦੇ ਖਿਲਾਫ ਤਾਂ ਅਸੀਂ ਲੜ ਰਹੇ ਹਾਂ, ਤਾਂ ਉਹ ਤਾਂ ਸਾਡੀ ਕੀ ਹੀ ਮਦਦ ਕਰਨਗੇ, ਉਹਨਾਂ ਤੋਂ ਅਸੀਂ ਉਮੀਦ ਵੀ ਕੀ ਹੈ ਸਾਨੂੰ।
ਰਾਈਟ। ਇਹ ਸੀ ਅਵਤਾਰ ਸਿੰਘ ਤੇ ਅਸੀਂ ਹੁਣ ਐਡਮਿਨ ਬਲਾਕ ਦੇ ਬਾਹਰ ਖੜੇ ਹਾਂ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ। ਕੋਸ਼ਿਸ਼ ਕਰਾਂਗੇ ਇੱਥੇ ਦੀ ਲਾਈਵ ਅਪਡੇਟਸ ਤੁਹਾਨੂੰ ਦਿੰਦੇ ਰਹੀਏ ਐਂਡ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਸਮਾਂ ਦਿੱਤਾ।
ਕੱਲ ਵੀਸੀ ਮੈਡਮ ਨੂੰ ਕਿਸੇ ਨੇ ਸ਼ਾਮ ਨੂੰ ਇਹ ਸਮਝਾਤਾ, ਰਜਿਸਟਰਾਰ ਸਾਹਿਬ ਨੂੰ ਸਮਝਾਤਾ, ਪਤਾ ਨਹੀਂ ਆਪਸ ਚ ਗੱਲ ਕਰਕੇ ਇਹਨਾਂ ਨੇ ਕੱਢ ਲਿਆ। ਕਹਿੰਦੇ ਜੇ ਤੁਸੀਂ ਇਹਨਾਂ ਦਾ ਐਫੀਡੇਵਿਟ ਵਾਪਸ ਲੈ ਲਿਆ ਨਾ, ਸੈਨੇਟ ਕੰਨੀ ਨੂੰ ਹੋ ਲੈਣਗੇ।
ਮਤਲਬ ਵੀ ਜ਼ਰੂਰੀ ਹੋ ਗਿਆ, ਕਹਿੰਦੇ ਵੀ ਇਸ ਕਰਕੇ ਇਹਨਾਂ ਨੂੰ ਐਫੀਡੇਵਿਟ 'ਚ ਲਟਕਾਈ ਰੱਖੋ, ਸੈਨੇਟ ਵਾਲਾ ਨਹੀਂ ਇਹਨਾਂ ਨੂੰ ਕਹਿੰਦੇ ਕਰ। ਹੁਣ ਇਹ ਪਤਾ ਨਹੀਂ ਉੱਤੋਂ ਕਿਸੇ ਨੇ ਕਿਹਾ, ਪਤਾ ਨਹੀਂ ਥੱਲਿਓਂ ਕਿਸੇ ਨੇ ਕਿਹਾ, ਪਰ ਕਨਸਪੀਰੇਸੀ ਥਿਊਰੀ ਵਧੀਆ ਵੀ ਇਹ ਵਿਹਲੇ ਜਿਹੇ ਹੋ ਕੇ ਉਹ ਕਮਲਿਓ ਜਵਾਕਾਂ ਦਾ ਖੂਨ ਗਰਮ ਕਰੀ ਜਾਂਦੇ ਹੋ। ਉਹ ਜਿੰਨੀ ਟ੍ਰੇਨਿੰਗ ਇਹ 'ਚ ਹੋ ਹੀ ਜਾਣੀ ਆ, ਉਹ ਸੈਨੇਟ 'ਚ ਹੀ ਕੰਮ ਆਉਣੀ ਆ। ਇਹੋ ਜਿਹੇ ਚੱਕਰਾਂ 'ਚ ਨਾ ਪਾਓ, ਸਿਆਣੇ ਬਣੋ। ਤੇ ਗੱਲ ਆਈ ਹੈ ਦੂਜੀ, ਇਹ ਕਹਿੰਦੇ ਸਾਡਾ ਵੱਡਾ ਵੀਰ, ਨਾ ਮੇਰਾ ਤਾਂ ਛੋਟਾ ਹੀ ਹੋਇਆ, ਸਾਡਾ ਵੀਰ ਗੌਰਵ ਵੀਰ ਸੋਹਲ ਕਹਿੰਦੇ ਦਿੱਲੀ ਪਹੁੰਚਿਆ ਹੋਇਆ। ਆਹ ਗੱਲਾਂ ਆ ਰਹੀਆਂ ਨੇ, ਦੇਖੋ ਵੈਰੀਫਾਈ ਨਹੀਂ ਮੈਂ ਕਰ ਸਕਦਾ, ਮੇਰੀ ਗੌਰਵ ਨਾਲ ਹਲੇ ਮੇਰੇ ਕੋਲ ਨੰਬਰ ਨਹੀਂ ਆਇਆ ਉਹਦਾ। ਜਿਹਦੇ ਕੋਲੇ ਹੈਗਾ ਕਰਕੇ ਕਹਿ ਪੁੱਛੋ, ਦੋਏ ਭਾਈਆਂ ਚੋਂ ਇੱਕ ਨੂੰ ਤਾਂ ਪੁੱਛੋ ਕਿ ਤੁਸੀਂ ਦੋਏ ਇੱਥੇ ਇਕੱਠੇ ਹੀ ਹੋ। ਜੇ ਨਹੀਂ ਹੈਗੇ ਤਾਂ ਜਿਹੜਾ ਮਤਲਬ ਸਾਡੇ ਕੋਲੇ ਪ੍ਰਸਾਰਣ ਹੋ ਰਿਹਾ, ਉਹ ਚ ਖਬਰਾਂ ਕਹਿ ਰਹੀਆਂ ਨੇ, ਕਹਿੰਦੇ ਡਿਪਾਰਟਮੈਂਟ ਆਫ ਐਜੂਕੇਸ਼ਨ ਇਸ ਟਾਈਮ ਤੇ PUCSC ਦਾ ਨਵਾਂ ਚੁਣਿਆ ਪ੍ਰਧਾਨ ਬੈਠਾ ਹੈ, ਧਰਮਿੰਦਰ ਪ੍ਰਧਾਨ। ਪ੍ਰਧਾਨ ਸਾਹਿਬ ਨੂੰ ਕੋਲੇ ਪ੍ਰਧਾਨ ਸਾਹਿਬ ਪਹੁੰਚੇ ਹੋਏ ਨੇ, ਇਹਨਾਂ ਨੇ ਮਿਹਨਤ ਨਾਲ ਚਲਾਇਆ ਤੇ ਉਹ ਆਪਣੀ ਗੱਲ ਰੱਖਣਗੀਆਂ। ਤੇ ਬਾਕੀ ਗੱਲਾਂ ਬਾਤਾਂ ਥੋੜੀਆਂ ਜਿਹੀਆਂ ਬੰਦ ਕਰਕੇ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਗੱਲਾਂ ਬਾਤਾਂ ਬੰਦ ਕਰਕੇ ਇਹਨਾਂ ਦੀ ਆਵਾਜ਼ ਗੂੰਜਣ ਦਿਓ ਪਲੀਜ਼।
मैं हिमाचल प्रदेश से हूँ और मेरे माँ बाप ने जब मुझे यहाँ पे पढ़ने के लिए भेजा था तो मुझे लगा था यहाँ की सोसाइटी हम लोग को एक सेफ एनवायरनमेंट देगी, बोलने की आजादी होगी, अभिव्यक्ति की आजादी होगी। लेकिन इस सोसाइटी में यहाँ पर आकर हमें पता चलता है कि जब आप एक यूनिवर्सिटी के अंदर होते हो तो आपको यहाँ के तानाशाहों से सामना करना पड़ता है। उन लोगों के ऐसे तुगलकी फरमान आते हैं, एफिडेविट के अंदर आप लोगों के फंडामेंटल राइट्स को कर्टेल किया जाता है। यहाँ पे एक बच्चा मर गया लेकिन इन लोगों को कोई फर्क नहीं पड़ा। आज यहाँ पे रजिस्ट्रार बोल रहा है कि उन्हें अपनी इज्जत की पड़ी है, लेकिन उनको इस बात से कोई फर्क नहीं पड़ता कि किसी की जान पे बनाई है। उनको इस बात से कोई फर्क नहीं पड़ रहा है कि बच्चे यहाँ पे अपने एमएसटी की तैयारियों को छोड़कर, अपनी पढ़ाई की तैयारियों को छोड़कर सड़कों पे बैठे हैं। हम लोग पीसफुल तरीके से जब तक बैठे हैं तब तक इन लोगों ने हमारी कोई बात नहीं सुनी है। आज भी हम यहाँ पे पीसफुल तरीके से ही आए हैं, यहाँ पे बैठे अपनी बात रख रहे हैं। लेकिन आज हम रजिस्ट्रार अंकल को बोलना चाहते हैं कि हमारे जो इतने अधिकार आपको कर्टेल कर रहे हैं उनको हमें वापस दीजिए। आप एक साइन करने से आपकी इज्जत कम नहीं होगी, उसे साइन ना करने से जितनी आपकी इज्जत जा चुकी है। तो प्लीज यहाँ पे आए और हमारी आवाज और हमारे हकों को ना दबाया जाए।
ਪਿਛਲੇ 3 ਮਹੀਨੇ ਤੋਂ ਵਿਦਿਆਰਥੀ ਸੰਘਰਸ਼ ਕਰ ਰਹੇ ਨੇ। ਇਹਦੇ ਵਿੱਚ ਜੁੜਦੇ ਹੋਏ ਅਭਿਸ਼ੇਕ ਦਾਗਰ ਹੰਗਰ ਸਟ੍ਰਾਈਕ ਉੱਤੇ ਬੈਠੇ ਨੇ ਤੇ ਕੱਲ ਯੂਨੀਵਰਸਿਟੀ ਸਾਨੂੰ ਕਹਿੰਦੀ ਆ ਕਿ ਅਸੀਂ ਐਫੀਡੇਵਿਟ ਵਾਪਸ ਲੈ ਲੈਂਦੇ ਆ। ਇਹ ਗੱਲ ਨੂੰ ਨਾਲ ਸਾਰੇ ਹੀ ਸਟੂਡੈਂਟਸ ਖੁਸ਼ ਹੋਏ ਤੇ ਅਭਿਸ਼ੇਕ ਦਾਗਰ ਨੂੰ ਵੀ ਕਿਹਾ ਗਿਆ ਕਿ ਹੰਗਰ ਸਟ੍ਰਾਈਕ ਖਤਮ ਕਰ ਦਿੱਤੀ ਜਾਏਗੀ ਕੁਝ ਟਾਈਮ ਵਿੱਚ। ਸਾਰੇ ਸਟੂਡੈਂਟਸ ਜੋ ਕਿ ਆਪਣੀ ਪੜ੍ਹਾਈ ਛੱਡ ਕੇ ਪਿਛਲੇ 3, ਇਹ ਪੂਰਾ ਦਾ ਪੂਰਾ ਸਮੈਸਟਰ ਸਾਡਾ ਖਰਾਬ ਕੀਤਾ ਗਿਆ ਇਸ ਐਫੀਡੇਵਿਟ ਨਾਲ। ਜੋ ਨਿਊ ਸਟੂਡੈਂਟਸ ਯੂਨੀਵਰਸਿਟੀ ਵਿੱਚ ਆਇਆ, ਉਹਨਾਂ ਨੂੰ ਵੀ ਇੰਨਾ ਡਰ ਤੇ ਇੰਨਾ ਪ੍ਰੈਸ਼ਰਾਈਜ਼ ਕਰਕੇ ਯੂਨੀਵਰਸਿਟੀ ਐਫੀਡੇਵਿਟ ਲੈ ਰਹੀ ਆ। ਤੁਸੀਂ ਪੂਰੀ ਦਾ ਪੂਰਾ ਸੈਸ਼ਨ ਖਰਾਬ ਕਰ ਰਹੇ ਹੋ ਸਟੂਡੈਂਟਸ ਦਾ।
ਤੇ ਕੱਲ ਸਾਨੂੰ ਕਿਹਾ ਗਿਆ ਕਿ ਅਸੀਂ ਐਫੀਡੇਵਿਟ ਵਾਪਸ ਲੈ ਰਹੇ ਹਾਂ। 4 ਤੋਂ 5 ਘੰਟੇ ਅਸੀਂ ਵੀਸੀ ਆਫਿਸ ਬੈਠੇ ਰਹੇ, ਪਰ ਫਿਰ ਵੀ ਇਹਨਾਂ ਕੋਲ ਇੱਕ ਡਰਾਫਟ ਨਹੀਂ ਤਿਆਰ ਹੋ ਰਿਹਾ, 5-6 ਡਰਾਫਟ ਤਿਆਰ ਕਰ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੀ ਕਿ ਪੂਰਾ ਡਰਾਫਟ ਤਿਆਰ ਹੋ ਗਿਆ ਤੇ ਉਸ ਤੋਂ ਬਾਅਦ ਜਦ ਛੋਟੇ ਜਿਹੇ ਮਾਈਨਰ ਚੇਂਜ ਕਰਨ ਲਈ ਅੰਦਰ ਭੇਜਿਆ ਗਿਆ ਤਾਂ ਉਹਨਾਂ ਨੇ ਅੰਦਰ ਜੋ ਪੂਰਾ ਦਾ ਪੂਰਾ ਗੱਲ ਹੀ ਬਦਲ ਕੇ ਰੱਖ ਦਿੱਤੀ, ਐਂਡ ਦੀ ਜਗ੍ਹਾ ਦਾ ਇਫ ਲਗਾ ਦਿੱਤਾ। ਉਹ ਸੋਚਦੇ ਨੇ ਕਿ ਸਟੂਡੈਂਟਸ ਅਨਪੜ੍ਹ ਨੇ, ਕਿ ਇਹਨਾਂ ਨੂੰ ਪਤਾ ਨਹੀਂ ਲੱਗੇਗਾ। 1 ਮਿੰਟ ਦੇ ਅੰਦਰ ਜਦ ਪੜਿਆ ਗਿਆ ਤਾਂ ਪਤਾ ਲੱਗ ਗਿਆ ਕਿ ਕਿੱਦਾਂ ਯੂਨੀਵਰਸਿਟੀ ਸਾਡੇ ਨਾਲ ਗੇਮ ਖੇਲ ਕੇ ਪੂਰੀ ਗੱਲ ਹੀ ਬਦਲ ਰਹੀ ਹੈ। ਸਾਰੇ ਅਸੀਂ ਉੱਥੋਂ ਉੱਠ ਕੇ ਆ ਗਏ ਕਿ ਜਦ ਤੱਕ ਤੁਸੀਂ ਆਪਣੀ ਜੋ ਗੱਲ ਹੋਈ ਹੈ ਸਾਡੇ ਵਿੱਚ ਉਹਦੇ ਤੇ ਨਹੀਂ ਆਉਂਦੇ, ਲਿਖ ਕੇ ਨਹੀਂ ਦਿੰਦੇ, ਤਦ ਤੱਕ ਅਸੀਂ ਆਪਣਾ ਧਰਨਾ ਖਤਮ ਨਹੀਂ ਕਰਾਂਗੇ, ਹੰਗਰ ਸਟ੍ਰਾਈਕ ਖਤਮ ਨਹੀਂ ਕਰਾਂਗੇ। ਇਹ ਜੋ ਮਸਲਾ ਹੈ, ਇਹ ਸਾਡੇ ਹੱਕਾਂ ਦਾ ਹੈ ਤੇ ਸਾਰੇ ਸਟੂਡੈਂਟਸ, ਸਾਰੇ ਦੇ ਸਾਰੇ ਯੂਨੀਵਰਸਿਟੀ ਦੇ ਸਟੂਡੈਂਟਸ ਇਸ ਐਫੀਡੇਵਿਟ ਦੇ ਅਗੇਂਸਟ ਨੇ। ਫਿਰ ਵੀ ਯੂਨੀਵਰਸਿਟੀ ਆਪਣੀ ਇੱਜ਼ਤ ਦੀ ਗੱਲਾਂ ਕਰਕੇ ਕੋਰਟ ਵਿੱਚ ਸਾਨੂੰ ਕ੍ਰਿਮੀਨਲ ਦੱਸ ਕੇ, ਆਪਣੇ ਉੱਪਰ ਪੂਰੇ ਦੇ ਪੂਰੇ ਪਰਦੇ ਪਾ ਕੇ, ਸਟੂਡੈਂਟਸ ਨੂੰ ਕ੍ਰਿਮੀਨਲ ਦੱਸ ਕੇ ਇਸ ਐਫੀਡੇਵਿਟ ਨੂੰ ਲਿਆ ਜਾ ਰਿਹਾ। ਤੇ ਅਸੀਂ ਅੱਜ ਇੱਥੇ ਬੈਠੇ ਆ। ਅੱਜ ਸਾਡੇ ਪੇਸ਼ੈਂਸ ਦਾ ਪੂਰਾ ਅੰਤ ਹੋ ਚੁੱਕਿਆ। ਅਸੀਂ ਇੱਥੋਂ ਨਹੀਂ ਉੱਠਾਂਗੇ। ਅੱਜ ਐਫੀਡੇਵਿਟ ਖਤਮ ਹੋਏਗਾ, ਨਹੀਂ ਤਾਂ ਤੁਹਾਡੀ ਯੂਨੀਵਰਸਿਟੀ ਦੀ ਸਾਰੀ ਦੀ ਸਾਰੀ ਫੰਕਸ਼ਨਿੰਗ ਖਤਮ ਹੋ ਜਾਏਗੀ। ਅਸੀਂ ਆਮ ਸਟੂਡੈਂਟ ਆ, ਸਾਡੇ ਇੱਥੇ ਕੋਈ ਪੋਲੀਟੀਕਲ ਮੋਟਿਵ ਨਹੀਂ ਹੈ, ਪਰ ਉਹਦਾ ਇਹ ਮਤਲਬ ਨਹੀਂ ਹੈ ਕਿ ਜੋ ਤੁਸੀਂ ਸਾਨੂੰ ਪੜ੍ਹਾ ਰਹੇ ਹੋ ਉਹ ਤੁਸੀਂ ਸਾਨੂੰ ਕਰਨ ਹੀ ਨਹੀਂ ਦੋਗੇ ਇਸ ਯੂਨੀਵਰਸਿਟੀ ਵਿੱਚ। ਸਾਨੂੰ ਰਾਈਟਸ ਕਿਉਂ ਪੜ੍ਹਾਉਂਦੇ ਹੋ ਜੇ ਤੁਸੀਂ ਸਾਨੂੰ ਰਾਈਟਸ ਦੇਣੇ ਨਹੀਂ, ਸਾਡੇ ਤੋਂ ਰਾਈਟਸ ਖੋਣੇ ਨੇ? ਤਾਂ ਅੱਜ ਅਸੀਂ 3 ਮਹੀਨੇ ਤੋਂ ਬੈਠੇ, ਕਦ ਤੱਕ ਬੈਠੇ ਰਵਾਂਗੇ? ਸਾਡੇ ਸਾਰੇ ਐਗਜ਼ਾਮਸ ਕੈਂਸਲ ਕਰ ਦਿਓ, ਅਸੀਂ ਪੱਕੇ ਇੱਥੇ ਬੈਠ ਜੰਨੇ ਆ। ਅਸੀਂ ਇੱਥੇ ਪੜ੍ਹਨ ਆਏ ਆ। ਅਸੀਂ ਇੱਥੇ ਪੜ੍ਹਨ ਆਏ ਆ। ਸਾਡਾ ਕੋਈ ਚਾਅ ਨਹੀਂ ਹੈ ਕਿ ਇੱਥੇ ਵੱਖ-ਵੱਖ ਲੀਡਰਾਂ ਨੂੰ ਬੁਲਾ ਕੇ ਅਸੀਂ ਵੀਡੀਓ ਬਣਵਾਈਏ। ਇੱਥੇ ਜੋ ਸਭ ਹੋ ਰਿਹਾ, ਸਟੂਡੈਂਟਸ ਦੀ ਮਜਬੂਰੀ ਬਣ ਚੁੱਕੀ ਹੈ ਤੇ ਅਸੀਂ ਤਦ ਤੱਕ ਨਹੀਂ ਉੱਠਾਂਗੇ। ਤੇ ਮੇਰੀ ਬੇਨਤੀ ਹੈ ਵੀਰੋ, ਲੰਚ ਦਾ ਟਾਈਮ ਹੋ ਗਿਆ, ਅਸੀਂ ਤਾਂ ਬ੍ਰੇਕਫਾਸਟ ਵੀ ਨਹੀਂ ਕੀਤਾ ਹੋਇਆ। ਅਸੀਂ ਬੈਠੇ ਰਵਾਂਗੇ ਜਦ ਤੱਕ ਇਹ ਸਾਡਾ ਹੱਲ ਨਹੀਂ ਕਰਦੇ। ਤੁਸੀਂ ਕਦ ਤੱਕ ਸਟੂਡੈਂਟਸ ਦੀ ਪੇਸ਼ੈਂਸ ਨੂੰ ਪਰਖੋਗੇ? ਅਸੀਂ ਖਤਮ ਹੋ ਚੁੱਕੇ ਹਾਂ, ਸਾਡੀ ਪੇਸ਼ੈਂਸ ਖਤਮ ਹੋ ਚੁੱਕੀ ਹੈ। ਅੱਜ ਜਾਂ ਤਾਂ ਐਫੀਡੇਵਿਟ ਦਾ ਹੱਲ ਹੋਏਗਾ ਜਾਂ ਤਾਂ ਤੁਸੀਂ ਆਪਣਾ ਹਿਸਾਬ ਲਗਾ ਲਓ। ਸਾਰੇ ਵੀਰ ਇੱਥੇ ਖੜੇ ਨੇ, ਅਸੀਂ ਕਿਤੇ ਨਹੀਂ ਜਾਵਾਂਗੇ।